I N C Indian National Congress ਦੇ ਆਫੀਸ਼ੀਅਲੀ ਇੰਸਟਾਗ੍ਰਾਮ ਪੇਜ ਦੇ ਉੱਤੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਦਿਆਂ ਇਹ ਤਸਵੀਰ ਸਾਂਝਾ ਕੀਤੀ ਗਈ ਅਤੇ ਲਿਖਿਆ, "Sidhu Moosewala rest in power." ਤੇ ਹੁਣ ਲੈ ਚੱਲਦੇ ਹਾਂ ਦੋਸਤੋ ਮੂਸਾ ਪਿੰਡ ਦੇ ਵੱਲ। ਮੂਸਾ ਪਿੰਡ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਭਾਵੁਕ ਹੋਏ। ਸਿੱਧੂ ਮੂਸੇਵਾਲੇ ਦੀ ਜਿੱਥੇ ਯਾਦਗਾਰ ਆ, ਉੱਥੇ ਸਿੱਧੂ ਮੂਸੇਵਾਲੇ ਨੂੰ ਸਰੋਪਾ ਪਾਇਆ ਗਿਆ ਅਤੇ ਛੋਟਾ ਸਿੱਧੂ ਵੀ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਦੇ ਨਾਲ ਉੱਥੇ ਗਿਆ, ਜੋ ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਜ਼ਿਆਦਾ ਇਕੱਠ ਨਾ ਕੀਤਾ ਜਾਵੇ, ਕਿਉਂਕਿ ਚੋਣ ਜਾਬਤਾ ਲੱਗ ਜਾਣਾ ਆ ਕੱਲ੍ਹ ਨੂੰ ਅਤੇ ਚੋਣਾਂ ਦਾ ਸਮਾਂ ਆ, ਤਾਂ ਇਸ ਕਰਕੇ ਇਕੱਠ ਨਹੀਂ ਕਰ ਸਕਦੇ। ਤਾਂ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਮਨਾ ਕਰਨ ਦੇ ਬਾਵਜੂਦ ਵੀ ਜਿਹੜੇ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲੇ ਨੇ, ਦੂਰੋਂ ਦੂਰੋਂ ਅੱਜ ਮੂਸਾ ਹਵੇਲੀ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਪੁੱਜ ਰਹੇ ਨੇ ਅਤੇ ਆਪਣੀ ਨਮ ਅੱਖਾਂ ਨਾਲ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਰਹੇ ਨੇ। ਇਹ ਕੁਝ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੋਂ, ਜਿੱਥੇ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੇ ਵੱਲੋਂ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੱਤੀ ਗਈ ਆ। ਬਾਕੀ ਦੋਸਤੋ, ਸਿੱਧੂ ਮੂਸੇਵਾਲਾ ਹਮੇਸ਼ਾ ਸਾਰਿਆਂ ਦੇ ਦਿਲਾਂ ਤੇ ਰਾਜ ਕਰਦਾ ਰਹੇਗਾ ਤੇ ਹਮੇਸ਼ਾ ਅਮਰ ਰਹੇਗਾ।